ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਹਦਾਇਤਾਂ ਅਨੁਸਾਰ CIA 2 ਦੀ ਟੀਮ ਨੇ ਪਿਛਲੇ ਦਿਨੀ 12 ਤਰੀਕ ਨੂੰ 1 ਕਿਲੋ ਹੀਰੋਇਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਹਿਰਾਸਤ 'ਤੇ ਲਿੱਤਾ ਤੇ ਰਿਕਵਰ ਕੀਤੀ 1 ਕਿਲੋ ਹੀਰੋਇਨ। ਉਹਦੇ ਦੋ ਦੋਸ਼ੀ ਨੇ, ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਅਲਾਇਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਨਨ ਸਿੰਘ ਸਨ of Dhanna Singh. ਇਹ ਦੋਨੋਂ ਅਜਨਾਲਾ, ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਤਕਰੀਬਨ 8ਵੀਂ ਕਲਾਸ ਤੱਕ ਪੜ੍ਹਿਆ ਤੇ ਜਿਹੜਾ ਕੰਨਨ ਸਿੰਘ ਹੈ ਉਹ ਅਨਪੜ੍ਹ ਹੀ ਹੈ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਹੈ। ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹਨਾਂ ਕੋਲ ਕੋਈ ਨਸ਼ੀਲੀ ਪਦਾਰਥ ਹੋ ਸਕਦਾ ਹੈ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗਿਓਂ ਗ੍ਰਿਫਤਾਰ ਕੀਤਾ ਦੋਨਾਂ ਨੂੰ। ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ 24 ਸਾਲ ਦੇ ਲਾਗੇ ਤਾਗੇ ਉਮਰ ਹੈ ਤੇ ਆਪਣਾ ਕੁੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤਾਗੇ। ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਅੰਮ੍ਰਿਤਸਰ ਰੂਰਲ ਦਰਜ ਰਜਿਸਟਰ ਹੋਇਆ ਸੀਗਾ। ਤੇ ਜਿਹੜੀ ਇਹ ਹੀਰੋਇਨ ਹੈਗੀ ਹੈ, ਇਹ ਬੇਸਿਕਲੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰੋਨਸ ਦੇ ਥਰੂ ਮੰਗਵਾਉਂਦੇ ਹੈ, ਫਿਰ ਇੱਥੇ ਅੱਗੇ ਸੈੱਲ ਵੀ ਕਰਦੇ ਹੈ। ਤੇ ਜਿਹੜੇ ਮੋਟਰਸਾਈਕਲ ਤੇ ਇਹ ਜਾ ਰਹੇ ਸੀ, ਸਪਲੈਂਡਰ ਮੋਟਰਸਾਈਕਲ, ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ ਤੇ ਇਸ ਰਿਕਵਰੀ ਦਾ ਅਸੀਂ ਪਰਚਾ PS cantt ਦਿੱਤਾ ਹੈ, FIR number 5 12/1/2025 ਨੂੰ ਅੰਡਰ ਸੈਕਸ਼ਨ 21, 29, 61, 85 NDPS Act, PS Cantonment Amritsar. ਧੰਨਵਾਦ।
ਕਿੰਨੀ ਦੇਰ ਤੋਂ ਕਰ ਰਹੇ ਸੀ ਇਹ ਕੰਮ?
ਹਾਲੇ ਅਸੀਂ ਇਹਨਾਂ ਦਾ 2 ਦਿਨ ਦਾ ਰਿਮਾਂਡ ਲਿੱਤਾ ਹੈ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ ਅਸੀਂ ਤੁਹਾਡੇ ਤੱਕ ਲਿਆਵਾਂਗੇ।
ਸਰ, ਜਿਹੜੀ ਬਾਈਕ ਤੇ ਜਾ ਰਹੇ ਸੀ, ਵੇਚਣ ਜਾ ਰਹੇ ਸੀ?
ਸਰ, ਹੀਰੋਇਨ ਕਿੰਨੀ ਹੈ ਜੀ?
ਹਾਂਜੀ, ਆਬਵੀਅਸਲੀ ਜੇ 1 ਕਿਲੋ ਹੀਰੋਇਨ ਹੈ ਨਾ, ਤੇ ਜਿਹੜੀ ਆਬਵੀਅਸਲੀ 1 ਕਿਲੋ ਹੀਰੋਇਨ ਸੈਲਫ ਕੰਜ਼ੰਪਸ਼ਨ ਲਈ ਤਾਂ ਹੋ ਨਹੀਂ ਸਕਦੀ। ਅੱਗੇ ਅੱਗੇ ਉਹੀ ਅਸੀਂ ਕਹਿ ਰਹੇ ਕਿ ਅੱਗੇ ਪਿੱਛੋਂ ਕਿਹਦੇ ਤੋਂ ਮੰਗਵਾਉਂਦੇ ਸੀ, ਕਿਵੇਂ ਮੰਗਵਾਉਂਦੇ ਸੀ ਤੇ ਅੱਗੇ ਕਿਹਨੂੰ ਵੇਚਣ ਜਾ ਰਹੇ ਸੀ, ਉਹ ਵੀ ਅਸੀਂ ਹਾਲੇ ਇਹਨਾਂ ਦੀ ਇੰਟਰੋਗੇਸ਼ਨ ਕਰ ਰਹੇ ਹਾਂ।
ਇਹਨਾਂ ਦੀ ਸਰ ਕੀ?
ਹਾਂਜੀ।
ਬਾਈਕ ਇਹਨਾਂ ਦੀ ਸੀ ਜੀ?
ਬਾਈਕ ਦਾ ਅਸੀਂ RTO office ਤੋਂ ਅਸੀਂ ਲੈ ਰਹੇ ਹਾਂ ਡਾਟਾ।
ਪਿਛਲੇ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ?
ਹਾਲੇ ਜਿਵੇਂ ਮੈਂ ਤੁਹਾਨੂੰ ਦੱਸਿਆ, ਟੂ ਅਰਲੀ ਟੂ ਸੇ। ਹਾਲੇ ਅਸੀਂ ਇਹਨਾਂ ਦਾ 2 ਦਿਨ ਦਾ ਰਿਮਾਂਡ ਲਿੱਤਾ ਹੈ।
ਸਰ, ਆਪ ਵੀ ਨਸ਼ਾ ਨੁਸ਼ਾ ਕਰਨ ਦੇ ਆਦੀ ਹੈਗੇ?
ਉਹ ਅਸੀਂ ਇਹਨਾਂ ਦਾ ਮੈਡੀਕਲ ਕਰਾਇਆ, ਉਹਦੀ ਰਿਪੋਰਟ ਹਾਲੇ ਆਣੀ ਬਾਕੀ ਹੈ।
ਕੋਈ ਗੈਂਗ ਦੇ ਨਾਲ ਕੁਝ ਰਿਲੇਟਡ ਕੁਝ ਇਹਨਾਂ ਦਾ ਹੋਵੇ ਕੋਈ ਡਾਟਾ ਕੁਝ ਕਿਸੇ ਗੈਂਗ ਦੇ ਨਾਲ?
ਨਹੀਂ, ਹਾਲੇ ਗੈਂਗ ਦਾ ਹਾਲੇ ਕੋਈ ਸਾਹਮਣੇ ਨਹੀਂ ਆਇਆ, ਪਰ ਅਸੀਂ ਰਿਮਾਂਡ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਕਰ
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਬਿਲਕੁਲ ਅਨਪੜ੍ਹ ਨੇ, ਇਸ ਤੋਂ ਇਲਾਵਾ ਇਹ ਹੋਰ ਵੀ ਕੋਈ ਕੰਮ ਕਰਦੇ ਸੀ?
ਇਹ ਲੇਬਰ ਦਾ ਜੀ, ਲੇਬਰ ਦਾ ਕੰਮ ਕਰਦੇ ਆ, ਹਾਂਜੀ।
ਤੇ ਇਹਨਾਂ ਦੇ ਜਿਹੜੇ ਲਿੰਕ, ਉਹਨਾਂ ਦਾ ਪਤਾ ਲੱਗਾ ਜਿਹੜੇ ਕ੍ਰਾਸ ਬਾਰਡਰ ਦੇ ਨਾਲ ਸੀ?
ਨਹੀਂ, ਉਹ ਹਾਲੇ ਅਸੀਂ ਰਿਮਾਂਡ ਦੇ ਵਿੱਚ ਵਿੱਚ ਹਾਲੇ ਕਰ ਰਹੇ।
ਤੇ ਕੋਈ ਇਨਫੋਰਮੇਸ਼ਨ?
ਹਾਲੇ ਤੱਕ ਕੋਈ ਨਹੀਂ ਸਾਨੂੰ, ਪਰ ਆਬਵੀਅਸਲੀ ਜੇ ਪਾਕਿਸਤਾਨ ਤੋਂ ਮੰਗਾ ਰਹੇ ਹੈ
ਕਿਉਂਕਿ ਇਹਦੇ ਵਿੱਚ ਲੱਗਦਾ ਵੀ ਜਿਹੜਾ ਇੱਕ ਸੋਸ਼ਲ ਮੀਡੀਆ ਵੀ ਮੀਡੀਏਟਰ ਹੋ ਸਕਦਾ ਵਾ ਇਸ ਲਿੰਕ ਜਿਹਦੇ ਇਹਨਾਂ ਦੇ ਜਿਹੜੇ ਉਹਨਾਂ ਦੇ ਨਾਲ ਹੈਗੇ ਨੇ?
ਦੇਖੋ, ਸੋਸ਼ਲ ਮੀਡੀਆ ਵੀ ਹੋ ਸਕਦਾ ਹੈ, ਜਿਹੜੀ ਅੱਜ ਕੱਲ੍ਹ ਐਪਸ ਦੇ ਥਰੂ ਕਾਲਸ ਚੱਲਦੀਆਂ, ਜਿਹੜੀ ਵੱਖਰੀ ਵੱਖਰੀ ਐਪਸ ਹੈਗੀਆਂ, ਲੈਪਟਾਪ ਤੇ ਵੀ ਹੁੰਦੀਆਂ, ਹੋਰ ਸਾਰੇ ਪਾਸੇ, ਉਹਨਾਂ ਥਰੂ ਵੀ ਹੋ ਸਕਦਾ ਹੈ। ਮਤਲਬ ਕਿ we exploring all the options ਤੇ
ਹੋਰ ਵੀ ਲੋਕ ਲੱਗਦਾ ਵੀ ਇਹਦੇ ਨਾਲ ਜੁੜੇ ਹੋਣਗੇ?
ਆਬਵੀਅਸਲੀ ਹੋਣਗੇ। 1 ਕਿਲੋ ਜਿਹਨੂੰ ਅੱਗੇ ਪ੍ਰੋਵਾਈਡ ਕਰ ਰਹੇ ਹੈ ਜਾਂ ਜਿਹਦੇ ਕੋਲੋਂ ਲੈ ਕੇ ਆਏ ਹੈ, ਆਬਵੀਅਸਲੀ ਜੁੜੇ ਹੋਣਗੇ।
ਸਰ, ਇਹ